ਓ ਬੜੀ ਗਰਮੀ ਹੈ, ਤੇਰਾ ਭਲਾ ਹੋ ਜੂ। ਹੋਰ ਚੰਨ ਪੁੱਤ ਸੁਣਾ, ਕੀ ਹਾਲ ਆ?
ਠੀਕ ਹੈ ਚਾਚਾ, ਤੂੰ ਸੁਣਾ।
ਬੜਾ ਬੁਝਿਆ ਜਿਹਾ ਬੈਠਾ ਓਏ।
ਉਹ ਬੁਝਿਆ ਨਾ ਹੋਵੇ ਤਾਂ ਕੀ ਹੋਵਾਂ?
ਕੀ ਹੋਇਆ ਈ?
ਆ 2 ਮਹੀਨੇ ਹੋ ਗਏ, ਕੋਈ ਵੀ ਮੁਰਦਾ ਨਹੀਂ ਆਇਆ ਇੱਥੇ। ਮੇਰਾ ਤਾਂ ਸਾਰਾ ਬਿਜ਼ਨਸ ਠੱਪ ਹੋਇਆ ਇੱਥੇ।
ਓਏ ਮੂੰਹ ਚੰਗਾ ਨਹੀਂ ਤੇ ਗੱਲ ਚੰਗੀ ਕਰ ਲੈ। ਰੱਬ ਦਾ ਸ਼ੁਕਰ ਮਾਰਾਂ ਵੀ ਕੋਈ ਨਾ ਮਰੇ।
ਤੇ ਸ਼ਮਸ਼ਾਨ ਘਾਟ 'ਚ ਮੈਨੂੰ ਨੌਕਰੀ ਮਿਲੀ ਆ, ਕੋਈ ਚਾਰ ਪੈਸੇ ਆਉਣਗੇ ਤਾਂ ਹੀ, ਕੋਈ ਮਰੂਗਾ ਤੇ ਚਾਰ ਪੈਸੇ ਆਉਣਗੇ।
ਤੇ ਤੈਨੂੰ ਤਨਖਾਹ ਕਾਹਦੀ ਮਿਲਦੀ ਆ?
ਤਨਖਾਹ, ਇੰਨੀ ਤਨਖਾਹ ਨਾਲ ਗੁਜ਼ਾਰਾ ਹੁੰਦਾ ਕਿਤੇ?
ਕਿਉਂ ਨਹੀਂ ਗੁਜ਼ਾਰਾ ਹੁੰਦਾ? ਹੋਰ ਤੈਨੂੰ ਤਨਖਾਹ ਕੀ ਦੇ ਦੀ?
ਉਹ ਚਾਚਾ, ਐਵੇਂ ਬੋਲਣਾ, ਕੋਈ ਮਰੂਗਾ, ਉਹਨੂੰ ਮੱਥਾ ਟੇਕਣਗੇ ਤਾਂ ਮੇਰਾ ਗੁਜ਼ਾਰਾ ਹੋਊਗਾ।
ਕਿਉਂ ਨਹੀਂ ਗੁਜ਼ਾਰਾ ਹੁੰਦਾ? ਇੱਥੇ ਤੂੰ ਬੈਠਾ ਤੇ ਬੂਟਿਆਂ ਨੂੰ ਪਾਣੀ ਦੇ, ਘਾਹ ਖੋਦ ਹੈ।
2 ਮਹੀਨੇ ਹੋ ਗਏ, ਕੋਈ ਮੁਰਦਾ ਨਹੀਂ ਆਇਆ।
ਕੋਈ ਗੱਲ ਨਹੀਂ, ਫਿਰ ਕੀ ਲੈ, ਮੁਰਦੇ ਨੂੰ ਯਾਦ ਕੀਤਾ, ਮੁਰਦਾ ਹਾਜ਼ਰ ਹੋ ਗਿਆ। ਕਿੰਨੀ ਲੰਬੀ ਉਮਰ ਮੁਰਦੇ ਦੀ। ਉਹ ਆ ਗਈ। ਉਹ ਮੇਰਾ ਮੁੰਡਾ ਵੀ ਨਾਲ ਹੀ ਹੈ ਵਿੱਚ। ਉਹ ਤੂੰ ਏਦਾਂ ਕਰ, ਉਹਨੇ ਇੱਥੇ ਨਾ ਆ ਜਾ, ਤੂੰ ਉੱਥੇ ਚੱਲ ਜਾ, ਜਾ।
ਮੈਂ ਕਰਦਾ।
ਉਹਨਾਂ ਨੂੰ ਉੱਥੇ ਰੋਕ ਲਿਆ ਪਰੇ। ਮੇਰਾ ਮੁੰਡਾ ਨਾਲ ਆ, ਉਹ ਮੇਰਾ ਠੀਕ ਠੀਕ ਜਾ ਲੈ ਆ।
ਤੂੰ ਬਹਿ ਜਾ, ਤੂੰ ਬਹਿ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਾਡੇ ਨਾਲ ਲਾਗੇ ਮਰਗ ਹੋ ਗਈ ਆ।
ਇੱਕ ਮਿੰਟ ਵੇਖਾਂ ਤੇ ਸਹੀ ਕੀ ਗੱਲ ਕਰਦੇ, ਮੈਂ ਵੀ ਜਾਣਾ ਨਾਲ ਹੀ।
ਤੇ ਆਪਾਂ ਬਾਲਣ ਬੁਲਣ ਹੈਗਾ ਇੱਥੇ?
ਹਾਂ, ਬਾਲਣ ਵੀ ਹੈਗਾ ਜੀ, ਮਿੱਟੀ ਦਾ ਤੇਲ ਵੀ ਹੈਗਾ ਵਾ।
ਸਤਿ ਸ਼੍ਰੀ ਅਕਾਲ ਜੀ।
ਇਹਨੂੰ ਕੋਈ ਸੱਦਿਆ?
ਓਏ, ਇਹ ਮੇਰਾ ਯਾਰ ਦੋਸਤ ਹੈ, ਮੈਨੂੰ ਵੈਸੇ ਮਿਲਣ ਲਈ ਆਇਆ।
ਮਿਲਣ ਆਇਆ ਮੈਨੂੰ, ਕੀ ਹੋਇਆ ਜੀ?
ਮਿਲਣ ਆਇਆ। ਇਹ ਭਾਈ ਸਾਹਿਬ ਨੂੰ ਹੋਇਆ ਕੀ?
ਅਟੈਕ ਹੀ ਆਇਆ ਬਸ ਕੇ।
ਅਟੈਕ ਕਿੰਨਵਾਂ ਅਟੈਕ ਸੀ?
ਦੂਜਾ।
ਦੂਜਾ ਅਟੈਕ।
ਲੈ ਦੂਜਾ ਅਟੈਕ, ਫਿਰ ਪਹਿਲੇ 'ਚ ਕੰਮ ਹੋ ਜਾਂਦਾ ਚੰਗਾ ਨਹੀਂ? ਇੰਨੇ ਦਵਾਈਆਂ ਦੇ ਪੈਸੇ ਵੀ ਲਾਏ ਫਿਰ।
ਤੇ ਲੈ ਆਓ, ਡੈਡ ਬੋਡੀ ਲੈ ਆਓ।
ਜਾਓ ਤੁਸੀਂ ਉਹ ਲੈ ਕੇ ਆਓ ਡੈਡ ਬੋਡੀ, ਤੇ ਮੈਂ ਚੱਲਦਾ, ਠੀਕ ਹੈ? ਮੇਰਾ ਫੋਨ ਆ ਗਿਆ ਯਾਰ। ਆ ਗੱਲ ਕਰੀ ਭਾਈ ਨਾਲ, ਆ ਗੱਲ ਕਰੀ।
ਤੂੰ ਮੈਨੂੰ ਦੱਸ ਤੇ ਦਿੰਦਾ ਵੀ ਆਪਣੇ ਪਿੰਡ ਦਾ ਬੰਦਾ, ਮੈਂ ਵੀ ਆ ਜਾਂਦਾ ਉੱਥੇ ਘੜੀ ਹੈ।
ਤੈਨੂੰ ਇੱਥੇ ਕਿੰਨੇ ਸੱਦਿਆ ਪਹਿਲਾਂ ਦੱਸ।
ਮੈਂ ਤੇ ਉਹਦੇ ਵਿਹਲਾ, ਮੈਂ ਕਿਹਾ ਚੱਲ ਮੁੰਡੇ ਕੋ ਹੋ ਕੇ ਉਹਨੇ ਉੱਥੇ ਭਲਾ ਸਫਾਈ ਸਫੂਈ ਕਰਦਾ ਕਿ ਨਹੀਂ ਉੱਥੇ ਪਿੰਡ ਦੇ, ਫਿਰ ਵੀ ਆਪਾਂ ਮੋਝਵਾਰ ਬੰਦੇ ਆ।
ਚੱਲ ਚੁੱਪ ਕਰ। ਭਾਜੀ।
ਹਾਂਜੀ।
ਹਸਪੀਟਲ ਲਾਸ਼ ਪਈ ਹੋਈ ਹੈ।
ਤੇ ਜੇ ਲਾ ਚੱਲਣ ਡਿਆ ਤੇ
ਅੱਛਾ ਜੀ।
ਲਾਜ ਨਹੀਂ, ਲਾਸ਼।
ਨਾਲੇ ਤੁਸੀਂ ਕਹਿੰਦੇ ਬਾਲਣ ਲਿਆਓ, ਬਾਲਣ ਦਾ ਇੰਤਜ਼ਾਮ ਕਰੋ, ਅਸੀਂ ਤੇ ਬਾਲਣ ਦਾ ਇੰਤਜ਼ਾਮ ਕੀਤਾ।
ਉਹਨਾਂ ਨਾ ਪੋਸਟਮਾਰਟਮ ਕਰਾਉਂਦੇ ਪਏ ਆ।
ਅੱਛਾ, ਪਾਸਪੋਰਟ ਬਣਾਉਣ ਡਿਆ, ਵੀਜ਼ਾ ਲੱਗਣ ਲੱਗਾ ਉਹਦਾ।
ਪਾਸਪੋਰਟ ਨਹੀਂ, ਪੋਸਟਮਾਰਟਮ।
ਹੈਂ, ਉਹ ਕੀ ਹੁੰਦਾ?
ਉਹ ਹੁੰਦਾ ਵੀ ਜਿਹੜੇ ਆਪਣੇ ਬੰਦੇ ਦੇ ਸਪੇਅਰ ਪਾਰਟ ਹੁੰਦੇ ਨਾ, ਜਿੱਦਾਂ ਕਿ ਚੰਗਾ ਚੰਗਾ ਸਮਾਨ ਜਿਹੜਾ ਨਾ, ਜਿੱਦਾਂ ਅੱਖਾਂ ਹੋਈਆਂ, ਗੁਰਦੇ ਹੋਏ, ਲੀਵਰ ਹੋਏ, ਮਤਲਬ ਉਹ ਕੱਢ ਲੈਂਦੇ ਆ।
ਇਹ ਆਪਣਾ ਕਿਹੜਾ ਹੀ ਆਪਣਾ ਗੋਰਾ, ਉਹ ਉਹਦਾ ਪਿਓ ਵੀਰਾ?
ਆਹੋ ਆਹੋ।
ਉਹ ਨਹੀਂ?
ਆਹੋ ਉਹ ਆ।
ਲੈ ਉਹਦੀਆਂ ਅੱਖਾਂ ਦੇ ਅੱਗੇ ਖਰਾਬ, ਉਹ ਅੱਖਾਂ ਕਿਸੇ ਨੂੰ ਕੀ ਕੰਮ ਆਉਣੀਆਂ ਹੈ? ਜਿਹੜੀ ਗੱਲ ਲੀਵਰ ਦੀ ਹੈ, ਲੀਵਰ ਤੇ ਸ਼ਰਾਬ ਪੀ ਪੀ ਕੇ ਉਹਦਾ ਗਲਿਆ ਪਿਆ। ਸਾਰਾ ਮੁਲਕ ਕਹਿੰਦਾ ਦਾਰੂ ਨਹੀਂ ਪੀਣੀ ਚਾਹੀਦੀ, ਲੀਵਰ ਖਰਾਬ ਹੋ ਜਾਂਦੇ। ਉਹ ਤੇ ਸ਼ਰਾਬੀ ਬੜਾ ਇੱਕ ਨੰਬਰ ਦਾ।
ਚੁੱਪ ਕਰ ਜਾ ਨੀ, ਫੜ, ਚੁੱਪ ਕਰ ਜਾ।
ਮੇਰੀ ਗੱਲ ਸੁਣ, ਉਹਦਾ ਤੇ ਗੁਰਦਾ ਵੀ ਖਰਾਬ ਹੈ ਨਾ, ਗੁਰਦਾ ਤੇ ਗੁਰਦੇ ਉਹਦੇ ਕੀ ਕੰਮ ਆਉਣੇ ਆ? ਹੈਂ? ਦਿਲ ਤੇ ਉਹਦਾ ਅੱਗੇ ਬੇਈਮਾਨ ਹੈ ਤੇ ਦਿਲ ਉਹਦਾ ਕਿਹਨੂੰ ਕੀ ਦੇਣਾ ਜੇ? ਹੈਂ?
ਚਲੋ ਤੁਸੀਂ ਏਦਾਂ ਕਰੋ, ਤਿਆਰੀ ਕਰੋ ਤੇ ਐਸੇ ਆਇਓ, ਸਰ ਲੈ ਕੇ ਆਂਦੇ ਪਏ, ਠੀਕ ਹੈ?
ਤੂੰ ਲੈ ਆਓ, ਕੋਈ ਗੱਲ ਨਹੀਂ,
ਹਾਂਜੀ ਹਾਂਜੀ ਹਾਂਜੀ।
ਲੈ ਲੈ, ਠੀਕ ਹੈ, ਲੈ ਆਓ, ਲੈ ਆਓ, ਮੈਂ ਵੀ ਇੱਥੇ ਹੀ ਆ।
ਲੈ ਆ ਜਾ, ਆ ਜਾ ਇੱਧਰ।
ਨਾ ਗੱਲ ਸੁਣ, ਉਹ ਤੇਰੇ ਨਾਲੋਂ ਗੰਜਾ ਜਿਹਾ ਸੀ ਬਿੱਲਾ ਬਦਮਾਸ਼, ਉਹ ਕਿੱਥੇ ਤੇਰਾ ਅੱਜ?
ਉਹ ਬਾਹਰ ਚਲ ਗਿਆ ਇੰਗਲੈਂਡ।
ਇਹ ਕੌਣ ਹੈ ਫਿਰ?
ਇਹ ਪਿੰਦਾ।
ਇਹ ਵੀ ਪੀਂਦਾ? ਸਾਰੇ ਪੀਂਦੇ, ਮੈਂ ਵੀ ਪੀਂਦਾ।
ਉਹ ਪੀਂਦਾ ਨਹੀਂ, ਇਹ ਨਾਮ ਹੈ ਇਹਦਾ ਪਿੰਦਾ।
ਯਾਰ, ਕਿੱਦਾਂ ਦਾ ਬੰਦਾ ਏ?
ਅੱਛਾ, ਪਿੰਦਾ ਨਾ।
ਅੱਛਾ।
ਉਹ ਚੱਲ ਆ ਰਿਹਾ ਚਾਚਾ ਮੈਂ।
ਨਹੀਂ, ਮੈਂ ਵੇਖਣ ਡਿਆ, ਮੈਂ ਕਿਹਾ ਉਹ ਗੱਲ ਸੁਣ, ਤੇਰਾ ਬਾਪੂ ਵੀ ਬਿਮਾਰ ਰਹਿੰਦਾ ਕਿ ਨਹੀਂ? ਨਹੀਂ ਰਹਿੰਦਾ? ਚਲੋ ਸ਼ੁਕਰ ਆ, ਸ਼ੁਕਰ ਆ, ਚਲੋ ਹੋ ਜੂ ਫਿਰ। ਛੱਡ ਗਿਆ ਵੇ, ਏ ਮੈਨੂੰ ਛੱਡ ਗਿਆ ਵੇ, ਏ ਮੈਨੂੰ ਛੱਡ ਗਿਆ ਵੇ, ਮੈਨੂੰ ਛੱਡ ਗਿਆ ਵੇ, ਮੈਨੂੰ ਛੱਡ ਗਿਆ ਵੇ, ਆਇਆ ਵੇ। ਬੜੀ ਮਾੜੀ ਹੋਈ ਆ, ਬਹੁਤ ਪਰਮਾਤਮਾ ਨੇ ਮਾੜੀ ਕੀਤੀ। ਆਈ ਚਲਾਈ ਆ, ਸਭ ਨੇ ਜਾਣਾ, ਇਹਨੇ ਵੀ ਜਾਣਾ, ਮੈਂ ਆਪਣਾ ਇਹਨੇ ਵੀ ਜਾਣਾ। ਇਹ ਤਾਂ ਪਹਿਲਾਂ ਦਾ ਗਿਆ ਵਾ, ਚਲੋ ਛੱਡੋ। ਇੱਧਰ ਹੋ ਜਾ ਮੜ ਜਾ, ਇੱਧਰ ਹੋ ਜਾ ਬਈ ਚੰਨ, ਇੱਧਰ ਹੋ ਜਾ। ਹਾਂ, ਇਹ ਕੀ ਕਹਿੰਦੇ ਵੀ ਆਪਣਾ ਇਹ ਇਹਦੇ ਮੂੰਹ 'ਚ ਕੀ ਪਾਉਣ ਡਿਆ?
ਇਹ ਘਿਓ ਪਾਉਣ ਡਿਆ।
ਘਿਓ ਪਾਉਣ ਡਿਆ? ਕਿਹੜਾ, ਦੇਸੀ ਕਿ ਡਾਲਟਾ?
ਦੇਸੀ।
ਦੇਸੀ ਘਿਓ ਪਾਉਣ ਡਏ ਆ। ਉਦੋਂ ਤੇ ਜਦੋਂ ਜੂੰਦਾ ਉਦੋਂ ਤੇ ਡਾਲਟਾ ਵੀ ਕਿਨੇ ਪੁੱਛਿਆ ਨਹੀਂ, ਹੁਣ ਦੇਸੀ ਪੁੱਛਣ ਡਏ ਚਾਚਾ ਹੈ ਕਿੱਦਾਂ ਦੇ ਮੂੰਹ 'ਚ ਤੁੰਨਣ ਡਏ ਆ। ਜੇ ਨਹੀਂ ਉਹ ਧੱਕਿਆਂ 'ਚ ਕਿਉਂ ਕਰਨ ਡਏ ਜੇ? ਇਹਨੂੰ ਗਰੀਬ ਨੂੰ ਖਵਾ ਦਿਓ, ਕਦੇ ਇਹਦੀ ਸਿਹਤ ਬਣ ਜੇ। ਮੈਨੂੰ ਦੇ ਦੋ ਥੋੜਾ, ਮੈਂ ਵੀ ਖਾਣਾ। ਹਾਂ, ਮਾੜਾ ਹੋਇਆ। ਚਲੋ ਇਧਰੋਂ ਇਧਰੋਂ। ਹਾਂ ਹਾਂ, ਪੁੱਤ ਘੜਾ ਫੜ ਕੇ ਬੈਠਾ। ਇਧਰੋਂ ਜਾ ਮੇਰਾ ਪੁੱਤ, ਘੜਾ ਨਾ ਤੋੜੀ। ਹਾਂ ਹਾਂ ਹਾਂ, ਕੀ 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 ਹੋਇਆ ਪੁੱਤ, ਕੀ ਹੋਇਆ?
ਉਹ ਤੂੰ ਉਹੀ ਆ ਨਾ ਕਹਿੰਦੇ ਮੇਰੇ ਬਾਪੂ ਨੂੰ ਮਾੜਾ ਮੰਦਾ ਬੋਲਿਆ ਸੀ।
ਮੈਂ ਜਾਣ ਕੇ ਥੋੜੀ ਬੋਲਿਆ, ਮੈਨੂੰ ਕੀ ਪਤਾ ਮੇਰੀ ਗੱਲ ਸੱਚ ਹੋ ਜਾਣੀ।
ਮੇਰੇ ਬਾਪੂ ਦੀ ਮੌਤ ਹੋ ਗਈ ਹੁਣ।
ਓਏ ਹੋਏ, ਚਲ ਕੋਈ ਗੱਲ ਨਹੀਂ, ਹੌਸਲਾ ਰੱਖ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਫਿਰ ਕੀ ਕੀ ਹੋਇਆ ਕੀ?
ਆ ਮੇਰੀ ਬੇਬੇ ਆ।
ਤੁਹਾਡੀ ਬੇਬੇ ਆ? ਹਾਂ, ਬੇਬੇ ਬੇਬੇ ਬੇਬੇ, ਓਕੇ।
ਬੇਬੇ ਆ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਹੈ। ਆਏ ਹਾਏ, ਕੋਈ ਰੋਏ ਨਾ, ਰੋ ਨਾ, ਰੋ ਨਾ, ਰੋ ਨਾ, ਰੋ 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 ਨਾ। ਕੀ ਇਹ ਪੁਲਿਸ ਬੜੀ ਆਈ ਹੈ, ਕੀ ਗੱਲ?
ਇਹਨਾਂ ਦੀ ਬੜੀ ਦੂਰ ਤੱਕ ਗੱਲਬਾਤ ਸੀ।
ਗੱਲਬਾਤ ਇਹ ਕਿ ਬੁੜੀ ਬੜੀ ਨੂੰ ਛੇੜਦਾ ਸੀ?
ਯਾਰ ਅਫਸਰਾਂ ਨਾਲ।
ਅਫਸਰਾਂ ਨਾਲ? ਅੱਛਾ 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 ਅੱਛਾ। ਹੈਂ, ਮਤਲਬ ਕਿੰਨੀ ਕੁ ਪਹੁੰਚੀ?
ਉੱਪਰ ਤੱਕ ਪਹੁੰਚ ਸੀ।
ਉੱਪਰ ਤੱਕ ਪਹੁੰਚ ਹੀ, ਤਦੇ ਤੇ ਅੱਜ ਉੱਪਰ ਪਹੁੰਚ ਗਿਆ। ਮਾੜੀ ਹੋਈ ਗੱਲ ਵੈਸੇ। ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਹੈ, ਵਾਹਿਗੁਰੂ ਸਭ ਭਲਾ ਕਰੇ। ਤੇ ਇਹ ਹੋਇਆ ਕੀ ਸੀ ਇਹਨੂੰ?
ਸਾਹ ਬੰਦ ਹੋ ਗਏ।
ਉਹੀ ਤੇ ਮੈਂ ਕਹਿੰਦਾ, ਸਾਹ ਤਾਂ ਆਪੇ ਬੰਦ ਹੋਣੇ ਆ, ਨਾਸਾਂ ਜੇ ਤੇ ਰੂੰ ਤੁੰਨਿਆ ਜੇ।
ਓਏ ਕਰਨ ਦਿਆ।
ਨਾਸਾਂ ਜੇ ਰੂੰ ਤੁੰਨਿਆ ਤਦੇ ਸਾਹ ਬੰਦ ਹੋਏ।
ਉਹ ਨਾਸਾਂ ਦੇ ਤਾਰ ਰੂੰ ਤੁੰਨਿਆ ਵੀ ਇਹਦੇ ਬਲੱਡ ਨਾ ਬਾਹਰ ਆਵੇ।
ਤੇ ਬਲੱਡ ਹੈ ਚ ਹੈ ਕੀ ਆ? ਸੁੱਕਾ ਸੜਿਆ ਜਿਹਾ ਤੇ ਹੈਗਾ, ਇਹਦੇ ਠੀਕ ਹੈਗਾ ਕੁਛ?
ਉਹ ਸੁੱਕਾ ਸੜਿਆ ਨਹੀਂ, ਖੂਨ ਸਾਰਿਆਂ ਚ ਹੁੰਦਾ ਵਾ। ਜਾ ਕੰਮ ਕਰ।
ਉੱਧਰ ਜਾਣਾ ਫਿਰ ਮੈਂ। ਖਲੋ ਜਾ, ਖਲੋ ਜਾ, ਹਾਂ, ਇੱਧਰੋਂ ਲੰਘ ਲੈ, ਲੰਘ ਲੈ।
ਆ ਰਿਹਾ ਇੱਧਰ, ਪੁੱਠੀਆਂ ਗੱਲਾਂ ਨਾ ਕਰ।
ਓਹੋ, ਕੀ ਹੈ ਯਾਰ, ਪੁੱਛਣਾ ਪੈਂਦਾ ਸਾਰਿਆਂ ਨੂੰ, ਕਮਾਲ ਕਰਦਾ ਤੂੰ ਹੀ ਉਹ ਗੱਲ। ਕੀ ਗੱਲ ਹੈ ਪੁੱਤ, ਕੀ ਹੋਇਆ ਦੱਸ?
ਉਧਰ ਚੱਲ।
ਨਹੀਂ, ਗੱਲ ਤੇ ਮੈਨੂੰ ਓਹੋ, ਮੇਰੀ ਗੱਲ ਸੁਣ, ਮੈਂ ਪੁੱਛਣੀ ਆਇਆ, ਦੱਸ ਕੀ ਹੋਇਆ ਕੀ ਸੀ?
ਉਹ ਤੂੰ ਉਧਰ ਚੱਲ ਜਦੋਂ ਕਹਿ ਤਾ ਨਾ ਤੈਨੂੰ। ਦੋ ਵਾਰੀ ਦੱਸਿਆ ਅਟੈਕ ਆਇਆ ਇਹਨੂੰ।
ਅਟੈਕ ਅੱਜ ਕੱਲ੍ਹ ਸਾਰੇ ਆ ਜਾਂਦੇ ਆ। ਓਏ ਇੱਕ ਮਿੰਟ, ਓਏ ਇੱਕ ਮਿੰਟ, ਓਏ ਇੱਕ ਮਿੰਟ, ਓਏ ਇੱਕ ਮਿੰਟ, ਤਾਂ ਚੁੱਕੋ, ਤਾਂ ਚੁੱਕੋ, ਪਹਿਲੇ ਤਾਂ ਚੁੱਕੋ ਥੱਲੇ ਨਾ। ਮੇਰੇ ਹਿਸਾਬ ਨਾਲ ਬਿੱਲੀ ਦਾ ਬੱਚਾ ਆ ਗਿਆ ਥੱਲੇ।
ਉਹ ਪਾਪਾ ਬਿੱਲੀ ਦਾ ਬੱਚਾ ਨਹੀਂ, ਮੁੰਡਾ ਰੋਣ ਡਿਆ ਉਹਦਾ।
ਕੌਣ ਏ?
ਇਹ ਭਰਾ ਵਾ ਮੇਰਾ।
ਇਹ ਬੋਲਣ ਕਿਉਂ ਨਹੀਂ ਡਿਆ?
ਇਹ ਮੂੰਹ ਤੋਂ ਗੂੰਗਾ ਵਾ।
ਮੂੰਹ ਤੋਂ ਗੂੰਗਾ?
ਇਹ ਕਹਿੰਦਾ ਵਾ ਕਿ ਮੇਰੇ ਮੂੰਹ 'ਚ ਬਾਪੂ ਬੁਰਕੀਆਂ ਦਿੰਦਾ ਸੀ, ਹੁਣ ਕੌਣ ਦਊ? ਤੇ ਬਾਪੂ ਮੇਰਾ ਉੱਤੇ ਚਲ ਗਿਆ।
ਤੇ ਇਹਨੂੰ ਵੀ ਨਾਲ ਹੀ ਪਾਓ ਫਿਰ, ਉੱਥੇ ਬੁਰਕੀਆਂ ਖਾਵੇ।
ਮੇਰਾ ਪੁੱਤ ਉੱਠ ਵੇ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹੈਂ, ਚਲੋ।
ਅੱਛਾ, ਆ ਇਦਾਂ ਕਰੋ ਭਾਜੀ, ਜਿੰਨਾ ਮੱਥਾ ਟੇਕਣਾ ਟੇਕੋ, ਮੱਥਾ ਟੇਕੋ, ਆਹ ਮੱਥਾ ਟੇਕੋ, ਮੱਥਾ ਟੇਕੋ,
ਟੇਕੋ ਟੇਕੋ ਮੱਥਾ ਟੇਕੋ ਟੇਕੋ
ਪੈਰਾ ਕਿਤੇ
ਟੇਕ ਲੋ ਮੱਥਾ ਵੀ ਟੇਕ ਲੋ।
ਟੇਕੋ ਜੀ ਮੱਥਾ।
ਓਏ ਕਾਕਾ, ਤੂੰ ਤੇ ਇੱਥੇ ਪਿੰਡ ਦਾ ਹਾਂ? ਓ ਮੁੰਡਿਆ।
ਫਰਜ਼ ਬਣਦਾ ਬਜ਼ੁਰਗੋ।
ਹਾਂ, ਤੇ ਤੂੰ ਤੇ ਇੱਥੇ ਪਿੰਡ ਦਾ ਨਾ?
ਮੱਥਾ ਟੇਕੋ,
ਤੂੰ ਹੀ ਦੱਸ ਦੇ ਕੀ ਹੋਇਆ ਕੀ ਸੀ ਇਹਨੂੰ?
ਬਸ ਅਟੈਕ ਹੋ ਗਿਆ ਜੀ।
ਅੱਛਾ ਚਲੋ ਫਿਰ ਇੱਕੋ ਗੱਲ ਹੈ, ਸਾਰੇ ਇਹੋ ਦੱਸਣ ਦੇ।
ਟੇਕ ਲਓ ਭਾਜੀ ਮੱਥਾ, ਟੇਕੋ ਤੁਸੀਂ ਮੱਥਾ ਟੇਕੋ, ਮੱਥਾ ਟੇਕੋ।
ਟੇਕ ਲੋ, ਟੇਕ ਲੋ, ਟੇਕੋ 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 ਮੱਥਾ ਟੇਕੋ, ਮੱਥਾ ਟੇਕੋ, ਮੱਥਾ ਟੇਕੋ, ਮੱਥਾ ਟੇਕੋ।
ਗੱਲ ਸੁਣ, ਆ ਪੈਸੇ ਕੋ ਚੁੱਕੇ ਹੀ ਹੋ?
ਕੀ ਹੈ? ਮੈਂ ਤਾਂ ਚੁੱਕੀ ਆ, ਪੁਲਿਸ ਵਾਲੇ ਹੈਗੇ ਨਾ, ਚੁੱਕ ਲੈਣੇ ਆ।
ਓਏ ਮੇਰੇ ਪੈਸੇ ਇੱਧਰ ਫੜਾ ਦੇ ਦੇ।
ਬਜ਼ੁਰਗੋ, ਇਹਨਾਂ ਦੇ ਪੈਸੇ ਰੋਜੀ ਰੋਟੀ ਆ ਇਹਨਾਂ ਦੀ, ਇੱਥੋਂ ਹੀ ਖਾਣੇ ਇਹਨਾਂ ਨੇ।
ਉਹ ਲੈ ਲੈ ਚੱਲ, ਰੋਜੀ ਰੋਟੀ ਆ ਉਹ, ਜੇ ਉਹ ਲੈ ਜਾਂਦੇ ਫਿਰ ਚੰਗੇ ਰਹਿਣਾ ਸੀ।
ਆ ਇੱਧਰ, ਇੱਧਰ ਆ, ਇਹ ਇੱਧਰ ਐ ਨਹੀਂ ਜਾਣਾ।
ਚਲੋ ਚਲੋ, ਸਗਨ ਵਿਹਾਰ ਕਰ ਲੋ, ਸਗਨ ਵਿਹਾਰ ਕਰ ਲੋ, ਸਗਨ ਵਿਹਾਰ, ਸਗਨ ਵਿਹਾਰ ਕਰ ਲੋ। ਉਹ ਵਿਆਹਾਂ 'ਚ ਜਾਈਦਾ ਨਾ, ਮੈਨੂੰ ਪਤਾ ਨਹੀਂ ਆ, ਮਤਲਬ ਦੁੱਖ ਵਿਹਾਰ।
ਚਲੋ ਪਿੱਛੇ।
ਬਾਪੂ ਜੀ,
ਬਾਪੂ,
ਮੈਂ ਮਰ ਗਈ
ਏ ਬਾਪੂ।
ਕੋਈ ਗੱਲ ਨਹੀਂ, ਰੱਬ ਨੇ ਆਸਰਾ।
ਆ 50 ਰੁਪਏ ਦੇ ਗਏ ਈ। ਮਤਲਬ ਮੈਂ ਕਿਹਾ ਘੜਾ ਕਿਸੇ ਗਰੀਬ ਦੇ ਕੰਮ ਦੇ ਦੇ, ਇਹਨੂੰ ਆਏ ਇਹਦੇ ਕੰਮ ਆ ਜਾਂਦਾ, ਇਹਨੂੰ ਦੇ ਦਿੰਦੇ।
ਪਰ ਬਜ਼ੁਰਗੋ, ਤੋੜਨਾ ਹੁੰਦਾ, ਰਸਮ ਹੁੰਦੀ ਏ।
ਉਹ ਰਸਮ ਹੁੰਦੀ ਆ।
ਮੈਂ ਕਿਹਦੇ ਆਸਰੇ ਜੀਊਂਗੀ ਵੇ?
ਕਿੱਥੋਂ ਸਿੱਖੀਆਂ ਤੂੰ ਕੁੜੀਆਂ ਟਿਕਾਣੀਆਂ, ਚੰਗੀ ਭਲੀ ਦੇ ਕਲੇਜੇ ਅੱਗਾਂ ਲਾਣੀਆਂ। ਮੁੰਡਾ ਰੂਪ ਦਾ ਸ਼ਿਕਾਰੀ, ਕੁੜੀ ਪੱਟਤੀ ਕਵਾਰੀ। ਰੂਪ ਦਾ ਸ਼ਿਕਾਰੀ, ਕੁੜੀ ਪੱਟਤੀ ਕਵਾਰੀ। ਪਾ ਕੇ ਅੱਲੜਾਂ ਤੇ ਜਾਦੂ ਫਰਮਾਈ ਫਿਰਦਾ ਨੀ ਪੱਟੂ। ਚਾਰ ਪੰਜ, ਚਾਰ ਪੰਜ ਕੁੜੀਆਂ ਟਕਾਈ ਫਿਰਦਾ ਨੀ ਪੱਟੂ। ਚਾਰ ਪੰਜ, ਚਾਰ ਪੰਜ ਕੁੜੀਆਂ ਵਸਾਈ ਫਿਰਦਾ ਨੀ ਪੱਟੂ। ਚਾਰ।
ਮੈਂ ਆਪਣਾ ਮਸਤ ਮਸਤ, ਮਤਲਬ ਮਸਤ ਮੌਲਾ ਦੇ ਰੰਗ ਨਿਆਰੇ ਬਾਬੇ ਜੀ ਦੇ, ਇਹ ਬੜਾ ਭਾਣਾ ਦੇਖ ਲਓ ਜੇ ਮੈਂ ਇੱਕ ਮਿੰਟ ਰੁਕ।
ਮੈਂ ਕਿੱਥੋਂ ਰੋਟੀਆਂ ਪਕਾਉਂਗੀ, ਕਿੱਥੋਂ ਖਵਾਉਂਗੀ? ਏ ਮੈਨੂੰ ਕੌਣ ਪੈਸੇ ਲਿਆ ਕੇ ਦਊ, ਮੈਨੂੰ ਕੌਣ ਸਾਂਭੂ?
ਇਹ ਆਪਣਾ ਤੇਰੇ ਮੁੰਡੇ ਕਿਹੜੇ ਕਿਹੜੇ ਆ?
ਏ ਕਾ ਬੈਠਾ ਈ ਮੇਰਾ ਛੋੜਾ ਮੋੜਾ ਆ, ਮੇਰਾ ਗੁੰਗੂ ਮੁੰਗੂ।
ਰੋਟੀ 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 ਦਿੰਦੇ ਆ, ਸਾਰੇ ਖਾਣੀ ਹਲੇ ਮੈਨੂੰ ਵੀ ਭੁੱਖ ਲੱਗੀ ਆ।
ਇਹ ਕਹਿੰਦਾ ਮੇਰਾ ਪਿਓ ਮੈਨੂੰ ਰੋਟੀ ਖਵਾਉਂਦਾ ਹੁੰਦਾ ਸੀ।
ਕੋਈ ਗੱਲ ਨੀ, ਕੋਈ ਨੀ, ਕੋਈ ਨੀ। ਇਹ ਵਿਆਹ ਕਿ ਨਹੀਂ ਹਲੇ?
ਕੁਆਰਾ ਲੈ।
ਚਲੋ ਆ ਵਿਆਹ
ਇਹ ਵੀ ਵਿਆਹਿਆ ਵਾ।
ਮਤਲਬ ਘਰ ਚ ਇਕੱਲੇ ਰਹਿ ਗਿਆ ਤੂੰ? ਹਾਂ।
ਆਹੋ ਆਹੋ, ਇਹ ਵੀ ਬਾਹਰ ਅੰਦਰ ਕੰਮ ਤੇ ਜਾਂਦਾ, ਇਹ ਨਹੀਂ ਘਰ ਆਉਂਦਾ।
ਕੋਈ ਵੀ ਨੀ ਘਰ ਆਉਂਦਾ?
ਹਾਏ, ਮੈਂ ਕੱਲੀ ਕਿਵੇਂ ਆਸਰੇ ਵੇ।
ਘਰ ਤੂੰ ਇਕੱਲੇ ਹੀ ਰਹਿੰਦੀ ਆ? ਆ ਲੈ ਬਣ ਗਈ ਗੱਲ ਫਿਰ। ਲਓ ਵੀ ਸਾਰੇ ਧਿਆਨ ਨਾਲ ਸੁਣੋ ਮੁੰਡਿਆ, ਤੂੰ ਹੀ ਤਾਂ ਛੱਡ ਜੇ ਇਹਨੂੰ ਹੁਣ ਫਿਰ ਅੱਜ ਮੇਰੇ ਨਾਲ ਸੈੱਟ ਕਰ ਦੋ ਫਿਰ। ਉਹ ਮੈਂ ਓਏ ਗੱਲ ਓਏ ਓਏ ਓਏ, ਮੇਰੀ ਗੱਲ ਸੁਣੋ ਓਏ, ਓਏ ਮੇਰੀ ਗੱਲ ਸੁਣੋ ਓਏ, ਇੱਕ ਮਿੰਟ ਮੇਰੀ ਗੱਲ। ਓ ਯਾਰ, ਮੈਂ ਹਰ ਇੱਕ ਦਾ ਭਲਾ ਕਰਦਾ, ਮੈਨੂੰ ਕੁੱਟਦੇ ਕਿਉਂ ਰਹਿੰਦੇ ਆ?